ਸੰਗਤ ਜੀ, ਦਰਸ਼ਨ ਕਰੋ ਜੀ ਤਪ ਸਥਾਨ ਮਾਤਾ ਸਾਹਿਬ ਕੌਰ ਜੀ, ਕਿਲ੍ਹਾ ਆਨੰਦਗੜ੍ਹ ਦੇ ਬਿਲਕੁਲ ਨਾਲ ਹੀ ਸੁਸ਼ੋਭਿਤ ਇਹ ਸਥਾਨ। ਕਰੋ ਜੀ ਦਰਸ਼ਨ। ਜਿਹੜੀਆਂ ਸੰਗਤਾਂ ਨੂੰ ਦਰਸ਼ਨ ਹੋ ਗਏ ਆ, ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀਏ ਜੀ। ਇਸ ਪਾਵਨ ਪਵਿੱਤਰ ਸਥਾਨ ਤੇ ਤਪ ਕਰਿਆ ਕਰਦੇ ਸਨ ਮਾਤਾ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੋ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਵਡਭਾਗੀ ਹਨ। ਆਹ ਸਾਹਮਣੇ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ, ਕਰੋ ਜੀ ਦਰਸ਼ਨ ਦਿਦਾਰੇ, ਹੋ ਜਾਓ ਨਿਹਾਲ ਤੇ ਵੀਡੀਓ ਨੂੰ ਕਰ ਦਿਓ ਨਾਲ ਦੀ ਨਾਲ ਸ਼ੇਅਰ। ਇਹ ਹੈ ਜੀ ਤਪ ਸਥਾਨ ਮਾਤਾ ਸਾਹਿਬ ਕੌਰ ਜੀ ਦਾ। ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਉਣ ਦੇ ਲਈ ਸੰਪਰਕ ਕਰੋ ਫਿਰੋਜ਼ਪੁਰੀਆ ਦਸਤਾਰ ਅਕੈਡਮੀ ਦੇ ਨਾਲ, ਜੋ ਕਿ ਪਿਛਲੇ ਵੀਹ ਸਾਲਾਂ ਤੋਂ ਲਗਾਤਾਰ ਦਸਤਾਰ ਦੀਆਂ ਸੇਵਾਵਾਂ ਨਿਭਾ ਰਿਹਾ ਜੀ। ਕੰਟੈਕਟ ਕਰੋ ਨੌਂ ਜ਼ੀਰੋ ਦੋ ਸੱਤ ਚਾਰ ਜ਼ੀਰੋ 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 ਚਾਰ, ਨੌਂ ਜ਼ੀਰੋ ਦੋ ਚਾਰ ਚਾਰ ਜ਼ੀਰੋ ਚਾਰ, ਇਸ ਨੰਬਰ ਤੇ ਫੋਨ ਕਰਕੇ ਆਪ ਜੀ ਬੁਕਿੰਗ ਕਰਵਾ ਸਕਦੇ ਹੋ। ਆਪਣੇ ਪ੍ਰੋਗਰਾਮ ਦੀ ਬਹੁਤ ਬਹੁਤ ਧੰਨਵਾਦ ਜੀ।